ਰੁੱਖਾਂ ਦੀਆਂ ਠੰਡੀਆਂ ਛਾਵਾਂ ਤੇ ਥੱਲੇ ਆਸਟ੍ਰੇਲੀਅਨ ਗਾਵਾਂ। ਦੂਰ ਬੈਠਾ ਝੁੰਡ ਇੱਕ, ਮੈਂ ਥੋੜਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਉਹ ਦੇਖੋ, ਲੱਗਦਾ ਵੀ 150-200 ਗਾਂ ਤੋਂ ਘੱਟ ਗਾਂ ਨਹੀਂ ਹੋ ਸਕਦੀ। ਇਦਾਂ ਦੇ ਕਈ ਟੈਂਕੀਆਂ ਇੱਥੇ ਪਈਆਂ ਹੋਣਗੀਆਂ। ਉਹ ਦੇਖੋ, ਦੂਸਰੀ ਟੈਂਕੀ ਹੋਰ ਪਿੱਛੇ ਬਣੀ ਆ। ਇਸ ਤਰ੍ਹਾਂ ਇੱਥੇ ਤਲਾਬ ਬਣੇ ਹੋਏ ਆ, ਬਹੁਤ ਕੁਝ ਬਣਿਆ ਇਹਨਾਂ ਦੇ ਪਾਣੀ ਪੀਣ ਲਈ। ਇਸ ਤਰ੍ਹਾਂ ਫਾਰਮਾਂ ਦੇ ਵਿੱਚ ਛੱਡੀਆਂ ਹੋਈਆਂ ਵਾ। ਆਹ ਦੇਖੋ, ਇਹਨਾਂ ਦੇ ਨੰਬਰ ਵੀ ਲੱਗੇ ਹੋਏ ਆ। ਦੁੱਧ ਦਿੰਦੀਆਂ ਖੁੱਲਾ ਤੇ ਬਹੁਤ ਹੀ ਜ਼ਬਰਦਸਤ ਜਿਹੜੀਆਂ ਗਾਵਾਂ, ਆਸਟ੍ਰੇਲੀਅਨ ਗਾਵਾਂ ਇਹ, ਤੇ ਇਹਨਾਂ ਦਾ ਦੁੱਧ ਵੀ ਸਭ ਤੋਂ ਮਹਿੰਗਾ ਵਾ, Free Range ਦੁੱਧ ਕਹਿੰਦੇ ਇਹਨਾਂ ਨੂੰ। ਹਾਂਜੀ, ਕਿਵੇਂ ਹੋ ਸਾਰੇ? ਮਾਰੋ ਨਿਗਾਹ। ਅਸੀਂ ਇੱਥੋਂ ਰੋਡ ਥਾਣੀ ਲੰਘ ਰਹੇ ਸੀ, ਇੱਕ australia ਦੇ ਫਾਰਮ ਦੇ ਕੋਲ ਦੀ ਲੰਘ ਰਹੇ ਆ। ਇਹ ਗਾਵਾਂ ਦਾ ਫਾਰਮ ਆ। ਦੇਖੋ, ਖੁੱਲ੍ਹੀਆਂ ਛੱਡੀਆਂ ਹੋਈਆਂ ਗਾਵਾਂ, ਘੱਟੋ ਘੱਟ 150-200 ਗਾਂ ਤੋਂ ਜ਼ਿਆਦੀ ਗਾਂ ਹੋਊਗੀ। ਝੁੰਡ ਬੈਠਾ ਦੂਰ ਤੱਕ ਰੁੱਖਾਂ ਦੀ ਛਾਵੇਂ ਆਨੰਦ ਮਾਣਦਾ। ਸੋ ਮਾਰੋ ਨਿਗਾਹ ਵੀਡੀਓ ਤੇ ਤੇ ਦੇਖਿਓ ਕਿਵੇਂ ਲੱਗਦਾ ਸਾਰਾ ਕੁਝ ਦ੍ਰਿਸ਼। ਇਹ ਸਵਰਗ ਹੈ ਦੁਨੀਆ ਦੀ ਧਰਤੀ australia ਬਾਈ, ਦੇਖੋ। ਹਾਂਜੀ, ਕਿਵੇਂ ਹੋ ਸਾਰੇ? ਮਾਰੋ ਨਿਗਾਹ ਇਸ ਦ੍ਰਿਸ਼ ਦੇ ਉੱਪਰ, ਰੁੱਖਾਂ ਦੀਆਂ ਠੰਡੀਆਂ ਛਾਵਾਂ ਤੇ ਥੱਲੇ ਆਸਟ੍ਰੇਲੀਅਨ ਗਾਵਾਂ। ਦੇਖੋ ਇੱਧਰ, ਕੋਈ ਇਹਨਾਂ ਨੂੰ ਨੱਥ ਨਹੀਂ, ਕੋਈ ਇਹਨਾਂ ਨੂੰ ਪੱਠੇ ਪਾਉਣ ਦਾ ਸਿਸਟਮ ਨਹੀਂ, ਸਭ ਕੁਝ ਘਾਹ ਚੁਗਦੀਆਂ। ਕਈ ਕਈ ਸੌ ਸੌ ਏਕੜ ਖੁੱਲੇ ਮਿਲੇ ਹੋਏ ਇਹਨਾਂ ਨੂੰ ਤੇ ਜਿੱਥੇ ਚੁਗਦੀਆਂ ਤੇ ਆਪਣਾ ਦੁੱਧ ਦਿੰਦੀਆਂ ਖੁੱਲਾ। ਤੇ ਬਹੁਤ ਹੀ ਜ਼ਬਰਦਸਤ ਜਿਹੜੀਆਂ ਗਾਵਾਂ, ਆਸਟ੍ਰੇਲੀਅਨ ਗਾਵਾਂ ਇਹ, ਤੇ ਇਹਨਾਂ ਦਾ ਦੁੱਧ ਵੀ ਸਭ ਤੋਂ ਮਹਿੰਗਾ ਵਾ, Free Range ਦੁੱਧ ਕਹਿੰਦੇ ਇਹਨਾਂ ਨੂੰ, ਜਿਹੜਾ ਆਸਟ੍ਰੇਲੀਅਨ ਸਟੋਰਾਂ ਤੇ ਸਭ ਤੋਂ ਮਹਿੰਗਾ ਵਿਕਦਾ ਵਾ। ਤੇ ਮਾਰੋ ਨਿਗਾਹ, ਉਹ ਦੂਰ ਬੈਠਾ ਝੁੰਡ ਇੱਕ, ਮੈਂ ਥੋੜਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਉਹ ਦੇਖੋ, ਲੱਗਦਾ ਵੀ 150-200 ਗਾਂ ਤੋਂ ਘੱਟ ਗਾਂ ਨਹੀਂ ਹੋ ਸਕਦੀ, ਇੰਨੀ ਗਾਂ ਵਾ। ਥੋੜੀ ਜਿਹੀ ਸੜਕ ਤੋਂ ਦੂਰ ਬੈਠੀ ਆ, ਪਰ ਉਹ ਦੇਖੋ ਤੁਸੀਂ, ਕਿਆ ਜ਼ਬਰਦਸਤ ਵਿਊ ਆ। ਇਹ Free Range ਦੁੱਧ ਜਿਹੜਾ ਇਹਨਾਂ ਦਾ ਹੁੰਦਾ ਵਾ, ਕਿਉਂਕਿ ਇਹਨਾਂ ਨੂੰ ਕੋਈ ਬੰਨ ਕੇ ਪੱਠਾ ਨਹੀਂ ਪਾਇਆ ਜਾਂਦਾ। ਪਾਣੀ ਜਿਹੜਾ ਇਹਨਾਂ ਨੂੰ ਮੀਂਹ ਦਾ ਸਟੋਰ ਕਰਕੇ ਟੈਂਕੀਆਂ ਲਾਈਆਂ ਹੋਈਆਂ, ਉੱਥੇ ਪਾਣੀ ਵੀ ਪੀਂਦੇ ਆ ਇਹ। ਤੇ ਤੁਹਾਨੂੰ ਦਿਖਾਉਣਾ ਕਿ ਟੈਂਕੀਆਂ ਕਿੱਥੇ ਆ। ਇੱਕ ਟੈਂਕੀ ਉਹ ਸਾਹਮਣੇ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਉਹ ਦੇਖੋ, ਉਹ ਟੈਂਕੀ ਇੱਕ, ਇਦਾਂ ਦੇ ਕਈ ਟੈਂਕੀਆਂ ਇੱਥੇ ਪਈਆਂ ਹੋਣਗੀਆਂ। ਉਹ ਦੇਖੋ, ਦੂਸਰੀ ਟੈਂਕੀ ਹੋਰ ਪਿੱਛੇ ਬਣੀ ਆ। ਇਸ ਤਰ੍ਹਾਂ ਇੱਥੇ ਤਲਾਬ ਬਣੇ ਹੋਏ ਆ, ਬਹੁਤ ਕੁਝ ਬਣਿਆ ਇਹਨਾਂ ਦੇ ਪਾਣੀ ਪੀਣ ਲਈ। ਦੇਖੋ, ਇਸ ਤਰ੍ਹਾਂ ਫਾਰਮਾਂ ਦੇ ਵਿੱਚ ਛੱਡੀਆਂ ਹੋਈਆਂ ਵਾ। ਆਹ ਦੇਖੋ, ਇਹਨਾਂ ਦੇ ਨੰਬਰ ਵੀ ਲੱਗੇ ਹੋਏ ਆ, 2053।
ਦੁੱਧ ਦੀ ਪੂਰੀ ਐਨ ਵਾਹਿਗੁਰੂ ਦੀ ਕਿਰਪਾ ਨਾਲ ਨੇਰੀ ਲਿਆਉਂਦੀਆਂ ਵਾ ਤੇ australia ਦੀ ਪ੍ਰੋਡਕਸ਼ਨ ਵੀ ਜਿਹੜੀ ਆ ਦੁੱਧ ਦੀ ਬਹੁਤ ਜ਼ਬਰਦਸਤ ਆ। ਆ ਦੇਖੋ, ਪਰ ਇਹ ਦੁੱਧ ਜਿਹੜਾ ਵਾ ਇਹ Free Range ਦੁੱਧ ਆ। Thank you video watch ਕਰਨ ਲਈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ hanji Punjab ਤੇ ਲੈ ਕੇ ਆਵਾਂਗੇ। channel ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੁਹਾਡੀ ਸਪੋਰਟ ਬਹੁਤ ਸਾਨੂੰ ਲੋੜ ਆ। Thank you video watch ਕਰਨ ਲਈ। ਫਿਰ ਮਿਲਦੇ ਹਾਂ, ਰੱਬ ਰਾਖਾ।